ਫਿਰੋਜ਼ਪੁਰ ਦੇ ਪਿੰਡ ਕਾਕੜ ਤੋਂ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਪਰਿਵਾਰ ਨੇ ਦੁਕਾਨ ਮਾਲਕ ਤੇ ਕੁੱਟਮਾਰ ਦੇ ਲਗਾਏ ਆਰੋਪ। ਪੀੜਤ ਪਰਿਵਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਡਾ ਲੜਕਾ ਹਲਵਾਈ ਦਾ ਕੰਮ ਕਰਦਾ ਹੈ। ਪਿੰਡ ਕੜਮਾ ਵਿੱਚ ਹਲਵਾਈ ਦੀ ਦੁਕਾਨ ਤੇ ਮਹੀਨਾ 12,000 ਤਨਖਾਹ ਤੇ ਲੱਗਿਆ ਹੋਇਆ ਹੈ। ਲੰਬੇ ਸਮੇਂ ਤੋਂ ਮੇਰੇ ਲੜਕੇ ਨੂੰ ਤਨਖਾਹ ਨਹੀਂ ਦਿੱਤੀ ਗਈ। ਅਸੀਂ ਇਸ ਮਸਲੇ ਵਿੱਚ ਕਈ ਵਾਰੀ ਦੁਕਾਨਦਾਰ ਨੂੰ ਮਿਲ ਚੁੱਕੇ ਹਾਂ, ਸਾਨੂੰ ਤਾਂ ਲਾਰਾ ਲਾਈ ਜਾਂਦਾ ਸੀ। ਜਦ ਮੇਰੇ ਲੜਕੇ ਨੇ ਆਪਣੇ ਮਾਲਕਾਂ ਨੇ ਮੇਰੇ ਲੜਕੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਸ ਨੂੰ ਪਿੰਡ ਦੇ ਨੇੜੇ ਅਧਮੋਇਆਨ ਕਰਕੇ ਸੁੱਟ ਗਏ। ਪੀੜਤ ਪਰਿਵਾਰ ਦੱਸਿਆ ਕਿ ਅਸੀਂ ਆਪਣੇ ਲੜਕੇ ਨੂੰ ਬਚਾਉਣ ਵਾਸਤੇ ਅਲੱਗ-ਅਲੱਗ ਹਸਪਤਾਲ ਵਿੱਚ ਇਲਾਜ ਕਰਾਉਂਦੇ ਰਹੇ ਹਾਂ। ਜਦੋਂ ਸਾਡਾ ਲੜਕਾ ਹੋਸ਼ ਵਿੱਚ ਆਇਆ ਤਾਂ ਉਸਨੇ ਸਾਨੂੰ ਦੱਸਿਆ ਹੈ ਕਿ ਮੇਰੀ ਦੁਕਾਨ ਮਾਲਕਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਉਸ ਤੋਂ ਬਾਅਦ ਅਸੀਂ ਥਾਣਾ ਮਮਦੋਟ ਦੀ ਪੁਲਿਸ ਨੂੰ ਸ਼ਿਕਾਇਤਾਂ ਦੇ ਚੁੱਕੇ ਹਾਂ, ਕਾਰਵਾਈ ਨਹੀਂ ਕਰ ਰਹੇ। ਪੀੜਤ ਪਰਿਵਾਰ ਨੇ ਮੰਗ ਕੀਤੀ ਹੈ ਆਰੋਪੀਆਂ ਖਿਲਾਫ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਨਾਂ ਪਰਮਜੀਤ।
ਪਰਮਜੀਤ, ਇਹ ਕੀ ਲੱਗਦਾ ਤੁਹਾਡਾ?
ਇਹ ਮੇਰਾ ਭਰਾ ਹੈ ਛੋਟਾ।
ਹਾਂਜੀ, ਕਿੱਥੇ ਕੰਮ ਕਰਦਾ ਸੀਗਾ?
ਇਹ ਕੜਮਿਆਂ ਕੰਮ ਹਲਵਾਈਆਂ ਦਾ ਕਰਦਾ ਹੈ ਅਤੇ ਆਪਣੇ ਰਿੰਕੂ ਅਤੇ ਬਿੱਟੂ ਦੇ ਨਾਲ ਕੰਮ ਕਰਦਾ ਸੀ, ਜਿਨ੍ਹਾਂ ਨੇ ਕੁੱਟਮਾਰ ਕੀਤੀ।
ਹੂੰ ਹੂੰ। ਕੀ ਪੈਸੇ ਦਾ ਲੈਣ ਦੇਣ ਸੀ ਕੀ?
ਪੈਸਿਆਂ ਦਾ ਹੀ ਸੀ ਵੀ।
ਪੈਸੇ ਲੈਣੇ ਸੀ?
ਹਾਂ, ਅਤੇ ਪੈਸੇ ਨਹੀਂ ਦਿੰਦੇ ਸੀ।
ਕਿੰਨੇ ਸਾਲ ਕੰਮ ਕਰਾਇਆ ਨੇ?
ਅਤੇ ਉਹਨਾਂ 8-9 ਸਾਲ ਕੰਮ ਕਰਵਾਇਆ ਹੈ।
ਕਿੰਨੀ ਤਨਖਾਹ ਤੇ ਕਰਵਾਇਆ?
ਕੰਮ 12 ਸਾਲ, 12,000 ਦੇ ਕੰਮ।
12,000। ਹਾਂ ਹਾਂ।
ਅਤੇ
ਤੇ ਕੀ ਪੈਸੇ ਮੰਗਣ ਦੀ ਖਾਤਰ ਕੁੱਟੇ, ਕੀ ਕਾਰਨ?
ਪੈਸਿਆਂ ਦੀ ਖਾਤਰ ਹੀ ਉਹਨਾਂ ਕੁੱਟਮਾਰ ਕੀਤੀ ਸੀ ਵੀ ਪੈਸੇ ਵੀ ਨਾ ਮੰਗਣ ਆਵੇਗਾ ਅਤੇ ਨਾ ਹੀ ਕੰਮ 'ਤੇ।
ਸਾਨੂੰ ਤਾਂ ਦਿੰਦੇ ਨਹੀਂ ਆਉਂਦੇ, ਅਸੀਂ ਮੁੰਡੇ ਨੂੰ ਦੇ
ਹੂੰ ਹੂੰ।
ਅਤੇ
ਦਿਆਂਗੇ।
ਤੇ ਮੁੰਡੇ ਨੂੰ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਤੁਸੀਂ ਲੈ ਕੇ ਆਏ?
ਗਲ ਘੁੱਟਿਆ ਨੇ ਕਮੀ।
ਜਦੋਂ ਮੁੰਡੇ ਨੂੰ ਇਹ ਕਿਤੇ ਛੱਡ ਗਏ ਸੀ ਪਿੰਡ ਦੇ ਕਿਤੇ ਪਾਸੇ ਇਹਨੂੰ, ਅਤੇ ਉਦੋਂ ਇਹ ਇੱਕ ਬੇਹੋਸ਼ੀ ਜਿਹੀ ਹਾਲਤ 'ਚ ਸੀ।
ਗਲ ਪੈ।
ਸੱਟਾਂ ਵੱਜੀਆਂ ਹੋਈਆਂ?
ਸੱਟਾਂ ਲੱਗੀਆਂ ਹੋਈਆਂ ਸੀ, ਇੱਕ ਇਹਦੇ ਮੋਢੇ 'ਤੇ, ਸਿਰ 'ਤੇ ਅੰਦਰ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ ਸੀ, ਲੱਤ 'ਤੇ, ਚੁੱਕਣੇ 'ਤੇ।
ਹੂੰ। ਕੀ ਲੱਗਦਾ ਸੀ, ਕੁੱਟਮਾਰ ਕੀਤੀ ਜਾਂਦੀ ਸੀ?
ਅਤੇ ਇਹ ਹਾਂ, ਕੁੱਟਮਾਰ ਕੀਤੀ ਸੀ। ਜਦੋਂ ਇਹ ਹੱਥ ਪੈਰ ਹੀ ਨਹੀਂ ਲਾਉਂਦਾ ਸੀ ਸਿਰ ਦੇ।
ਬਿਲਕੁਲ ਨਹੀਂ ਬੋਲਦਾ?
ਹਾਂ, ਬਿਲਕੁਲ ਹੀ ਨਹੀਂ ਬੋਲਦਾ ਸੀ।
ਤੇ ਤੁਸੀਂ ਹਸਪੀਟਲ ਫਟਾਫਟ ਲੈ ਕੇ ਗਏ ਨੂੰ ਬਚਾਉਣ ਦੀ ਕੋਸ਼ਿਸ਼?
ਹਾਂ, ਸਾਨੂੰ ਕੋਈ ਸਮਝ ਨਹੀਂ ਲੱਗੀ ਵੀ ਅਸੀਂ ਕਿਹਾ ਵੀ ਜਲਦ ਜਿਵੇਂ ਵੀ ਅਸੀਂ ਹੋਸਪਿਟਲ ਲੈ ਜਾਈਏ।
ਹੂੰ।
ਅਤੇ ਸਾਨੂੰ ਕੋਈ ਉਸ ਟਾਈਮ ਸਾਨੂੰ ਨਹੀਂ ਕੋਈ ਸੀ ਪਤਾ ਵੀ ਕੋਈ ਦਰਖਾਸਤ ਵੀ ਕੋਈ ਕਾਰਵਾਈ ਕਰਨੀ ਹੈ।
ਕੀ ਹੋਇਆ ਕੀ ਨਹੀਂ ਹੋਇਆ।
ਤੇ ਹਾਂ, ਹੁਣ ਜਿਵੇਂ ਜਿਵੇਂ ਬੋਲਦਾ ਹਾਂ, ਇਸ਼ਾਰਿਆਂ ਦੇ ਨਾਲ ਸਾਨੂੰ ਕਹਿੰਦਾ ਵੀ ਕਦੇ ਗਲ 'ਤੇ ਵੀ ਕਹਿੰਦਾ ਪਰਨੇ ਨਾਲ ਅਤੇ ਕਦੇ ਸਿਰ ਦੇ ਹੱਥ ਰੱਖ ਕੇ ਇਵੇਂ ਤਰ੍ਹਾਂ ਸਾਨੂੰ ਕਹਿੰਦਾ ਵੀ ਚੈਨ ਚੈਨ ਨਾਲ ਮੈਨੂੰ ਮਾਰਾ ਨੇ ਇੱਥੇ ਪਿਛਲੀ ਸਾਈਡ ਇਹਨਾਂ ਬਾਂਹ ਇੱਕ ਮਰੋੜੀ ਏ।
ਇਸ਼ਾਰਿਆਂ ਨਾਲ ਸਾਰੀ ਗੱਲ ਸਾਰੀ ਗੱਲ ਦਾ ਕੁੱਟ ਕੇ ਮਾਰਿਆ। ਹੂੰ ਹੂੰ ਤੇ ਕੁੱਟਮਾਰ ਕਿੰਨੀ ਬੇਰਹਿਮੀ ਨਾਲ ਕੀਤੀ ਨੇ ਇਹਦੇ ਨਾਲ?
ਇਸ ਤਰ੍ਹਾਂ। ਹਾਂ, ਇਹ ਬਹੁਤ ਹੀ ਇੱਕ ਉਹਨਾਂ ਆਪਦੇ ਵੱਲੋਂ ਤਾਂ ਮਾਰ ਕੇ ਮਾਰ ਕੇ ਹੀ ਸੱਟਦਾ ਸੀ।
ਤੇ ਮਾਰਨ ਵਾਲੇ ਕਿੰਨੇ ਦੱਸ ਰਿਹਾ ਇਸ਼ਾਰੇ ਨਾਲ?
ਮਾਰਨ ਵਾਲਿਆਂ ਦੇ ਤਿੰਨ ਚਾਰ ਵੀ ਹਾਂ ਬੰਦੇ ਦੱਸ ਰਹੇ।
ਬੰਦੇ ਦੱਸ ਰਿਹਾ। ਤੇ ਹੁਣ ਕੀ ਕੋਈ ਮਾਲਕ ਵੱਲੋਂ ਇੱਥੇ ਆ ਕੇ ਪੁੱਛਗਿੱਛ ਕੀਤੀ ਗਈ ਤੁਹਾਡੇ ਨਾਲ ਪ੍ਰਸ਼ਾਸਨ?
ਨਾ, ਕੋਈ ਨਹੀਂ ਉਹਨਾਂ ਪੁੱਛ ਦੱਸ ਕੀਤੀ। ਅਸੀਂ ਫੋਨ ਵੀ ਕਰਦੇ ਰਹੇ ਪੈਸਿਆਂ ਪਰ ਵੀ ਅਸੀਂ ਵੀ ਇੰਨਾ ਵੀ ਆਪਰੇਸ਼ਨ ਹੋਣਾ ਹੈ, 3-4 ਲੱਖ ਰੁਪਈਆ ਲੱਗਣਾ ਹੈ, ਅਤੇ ਕਹਿੰਦੇ ਵੀ ਕੋਈ ਨਹੀਂ, ਕਰ ਲਾਂਗੇ, ਕਰ ਲਾਂਗੇ, ਪਰ ਕੋਈ ਆਏ ਹੀ ਨਹੀਂ ਹੈ, ਨਾ ਪੁੱਛਣ ਆਏ ਨੇ, ਨਾ ਉੱਥੇ ਮਗਰ ਗਏ ਨੇ ਸਾਡੇ।
ਹੁਣ ਕਾਰਵਾਈ ਦੀ ਕੀ ਮੰਗ ਕਰਦੇ ਹੋ? ਪੁੱਛ
ਕਾਰਵਾਈ ਦੇ ਅਸੀਂ ਇਹ ਸਰਕਾਰ ਹਾਂ, ਇਹਨਾਂ 'ਤੇ ਹੋਣੀ ਚਾਹੀਦੀ ਹੈ ਵੀ ਜੋ ਇਹ ਦੋਸ਼ੀ ਬੰਦੇ ਨੇ ਇਹਨਾਂ ਨੂੰ ਫੜਨਾ ਚਾਹੀਦਾ ਸਰਕਾਰ ਨੂੰ।
ਹੋਣੀ ਚਾਹੀਦੀ ਹੈ ਇਹਨਾਂ ਤੇ? ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਵੀ ਪੁਲਿਸ ਵੀ ਉਹਨਾਂ ਦੇ ਨਾਲ ਹੀ ਮਿਲ ਗਈ ਏ।
ਕਿੰਨੀ ਕੁ ਵਾਰੀ ਤੁਸੀਂ ਪੁਲਿਸ ਨੂੰ ਮਿਲ ਚੁੱਕੇ ਇਹਦੇ ਬਾਰੇ?
ਪੁਲਿਸ ਨੂੰ ਅਸੀਂ ਚਾਰ ਪੰਜ ਵਾਰੀ ਗਏ ਹਾਂ, ਕੋਈ ਕਾਰਵਾਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ ਕੀਤੀ? ਹੁਣ ਕੀ ਮੰਗ ਤੁਹਾਡੀ?
ਹਾਂ, ਸਾਨੂੰ ਉਲਟਾ ਕਹਿੰਦੇ ਨੇ ਵੀ ਆਪਦੀ ਦਰਖਾਸਤ ਵਾਪਸ ਲੈ ਲਓ ਵੀ।
ਕੀ ਮੰਗ ਹੁਣ ਤੁਹਾਡੀ? ਕੀ ਮੰਗ ਕੀ ਹੁਣ ਤੁਹਾਡੀ? ਕਾਰਵਾਈ ਹੋਣੀ ਚਾਹੀਦੀ, ਇਨਸਾਫ ਮਿਲਣਾ ਚਾਹੀਦਾ ਮੁੰਡੇ ਨੂੰ।
ਫਿਰੋਜ਼ ਸੁਖਚੈਨ ਸਿੰਘ ਦੀ ਰਿਪੋਰਟ।
ਹਾਂ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਤਾਰਾ ਸਿੰਘ ਜੀ।
ਤਾਰਾ ਸਿੰਘ, ਇਹ ਕੀ ਲੱਗਦੇ ਨੇ ਆਪਣੇ?
ਇਹ ਮੇਰਾ ਮੁੰਡਾ ਸੁਖਦੇਵ ਸਿੰਘ ਜੀ।
ਕਿੰਨੀ ਉਮਰ ਹੈ ਜੀ?
ਇਹਦੀ ਉਮਰ 35 ਸਾਲ ਜੀ।
ਹੈ?
35 ਸਾਲ।
ਇਹ ਕਿੱਥੇ ਕੰਮ ਕਰਦਾ?
ਕੰਮ ਕੜਮਿਆਂ ਹਲਵਾਈਆਂ ਦਾ ਨਾਲ ਲੱਗਿਆ ਹੋਇਆ ਸੀ।
ਕਿਹੜੀ ਦੁਕਾਨ ਤੇ ਲੱਗਾ?
ਦੁਕਾਨ ਰਿੰਕੂ ਅਤੇ ਬਿੱਟੂ, ਇਹਨਾਂ ਨਾਲ ਕੰਮ ਕਰਦਾ ਸੀ।
ਹੂੰ ਹੂੰ
8-9 ਸਾਲ ਹੋ ਗਏ।
ਹੂੰ ਹੂੰ
ਇਹਨੂੰ ਹਟਣ ਵੀ ਨਹੀਂ ਦਿੰਦੇ ਸੀ ਅਤੇ ਪੈਸਾ ਵੀ ਨਹੀਂ ਪੂਰਾ ਦਿੰਦੇ ਸੀ ਇਹਨੂੰ।
ਹੂੰ
ਅਤੇ ਜਿਸ ਦਿਨ ਵਾਕਿਆ ਹੋਇਆ, ਮੈਂ ਉਸ ਦਿਨ ਗਿਆ, ਪੈਸੇ ਮੰਗੇ ਵੀ ਨੇ। ਇਹ ਮੇਰੀ ਰਿੰਕੂ ਨੇ ਗੱਲ ਨਹੀਂ ਸੁਣੀ, ਇਹਨੂੰ ਬਿਠਾ ਕੇ ਸਕੂਟਰ 'ਤੇ ਪਾਸੇ ਲੈ ਗਿਆ।
ਕੁੱਟਮਾਰ ਕੀਤੀ?
ਕੁੱਟਮਾਰ ਕਰਕੇ ਸ਼ਾਮ ਨੂੰ 8 ਵਜੇ ਇਹ ਸੁੱਟ ਗਏ ਨੇ।
ਹੂੰ ਹੂੰ
ਮੁੰਡਾ ਬੇਹੋਸ਼ ਆ ਹਾਲਤ ਵਿੱਚ,
ਕੀ ਅੱਧ ਮੋਇਆ?
ਅੱਧ ਮੋਇਆ ਕਰਕੇ ਮੁੰਡੇ ਨੂੰ ਸਿੱਟ ਗਏ ਨੇ ਅਤੇ ਅਸੀਂ ਇਹਨੂੰ ਮੁੰਡਾ ਬੇਹੋਸ਼
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਸਿੱਟ ਗਏ?
ਮੁੰਡਾ ਮੈਂ ਸ਼ਾਮ ਗਿਆ ਸਾਂ ਜਦੋਂ, ਬਿਲਕੁਲ ਮੁੰਡਾ ਸਹੀ ਸੀ।
ਹੂੰ ਹੂੰ
ਅਤੇ ਜਦੋਂ ਆਇਆ ਮੁੰਡਾ ਬੇਹੋਸ਼ ਸੀ, ਹੱਥ ਵਿੱਚ ਮੋਬਾਇਲ ਵੀ ਡਿੱਗਦਾ ਸੀ ਇਹਦਾ ਅਤੇ ਸੱਟਾਂ ਲੱਗੀਆਂ ਹੋਈਆਂ ਸੀ, ਬੋਲ ਨਹੀਂ ਸਕਿਆ।
ਸੱਟਾਂ ਲੱਗੀਆਂ ਹੋਈਆਂ? ਸਿਰ ਤੇ ਵੀ?
ਸਿਰ 'ਤੇ। ਅਤੇ ਯਕਦਮ ਅਸੀਂ ਇਹਨੂੰ ਬੁਲਾਈ ਗਏ, ਇਹ ਬੋਲਿਆ ਹੀ ਨਹੀਂ। ਉਦੋਂ ਬਾਅਦ
ਹੂੰ
ਸਾਨੂੰ ਅਸੀਂ ਉਹ ਵੀ ਹੋ ਕੀ ਗਿਆ, ਇਹਨੇ ਹੀ ਮਾਰਿਆ, ਇਹਨੇ ਕੁੱਟਮਾਰ ਕੀਤੀ ਏ।
ਤੇ ਅੱਜ ਤੱਕ ਅਸੀਂ ਨੂੰ ਸਾਨੂੰ ਲੈ ਗਏ ਹਸਪਤਾਲ।
ਕੀ ਕੀ ਕਿੰਨੇ ਕੇ ਹਸਪਤਾਲਾਂ 'ਚ ਧੱਕੇ ਖਾਂਦੇ ਫਿਰੇ ਜੀ?
ਅਸੀਂ ਪਹਿਲਾਂ ਸਾਨੂੰ ਕਿ ਆਖਿਆ ਵੀ ਲੈ ਜਾਓ ਮੁੰਡੇ ਹੱਥ ਬਾਗੀ 'ਚ ਲੈ ਗਏ ਪਹਿਲਾਂ ਬਚਾਉਣ ਵਾਸਤੇ ਮੁੰਡੇ ਦੀ।
ਬਚਾਉਣ ਵਾਸਤੇ ਬਚਾਉਣ ਵਾਸਤੇ ਕੋਸ਼ਿਸ਼ਾਂ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਹਾਂ, MR ਕਰਾ ਕੇ ਉਹਨਾਂ ਕੇ ਵੀ ਆਪਰੇਸ਼ਨ ਹੋਇਆ।
ਸੱਟਾਂ ਜ਼ਿਆਦਾ ਵੱਜੀਆਂ ਕਾਫੀ?
ਹਾਂ, ਸੱਟਾਂ ਜ਼ਿਆਦਾ ਬਹੁਤ ਸੀ, ਉੱਥੇ ਦਾਖਲ ਹੋ ਗਿਆ। ਫਿਰ ਅਸੀਂ ਇਹਨੂੰ ਦੂਜੀ ਵਾਰ ਫਿਰ ਉਹਨਾਂ ਦਾਖਲ ਕੀਤਾ ਵੀ ਇਹਦੀ ਪਾਣੀ ਘੱਟ ਗਿਆ।
ਹੁਣ ਕੀ ਤੁਹਾਡੀ ਜਿਹੜੀ ਹੁਣ ਮੁੰਡਾ ਮਤਲਬ ਕੀ ਰਿਪੋਰਟ ਲਿਖਾਈ ਤੇ ਕੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਉਹਨਾਂ
ਅਸੀਂ ਦਰਖਾਸ਼ਾਂ ਲਾਈਆਂ ਨੇ।
ਤੇ ਕਾਰਵਾਈ ਦੀ ਮੰਗ ਕੀਤੀ ਕੋਈ?
ਕਾਰਵਾਈ ਮੰਗ, ਕੋਈ ਕਾਰਵਾਈ ਨਹੀਂ ਹੋਈ।
ਪੁਲਿਸ ਨੂੰ ਵੀ ਦਿੱਤੀ ਕੋਈ?
ਪੁਲਿਸ ਨੂੰ ਵੀ ਦਿੱਤੀ ਹੈ, SSP ਨੂੰ ਵੀ। ਕੋਈ ਸਗੋਂ ਸਾਡੇ ਕੋਲ ਦਰਖਾਸਤ ਸਾਨੂੰ ਕਹਿੰਦੇ ਨੇ ਵਾਪਸ ਲਓ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ?
ਕਾਰਵਾਈ ਹੋਣੀ ਚਾਹੀਦੀ। ਸਾਡਾ ਮੁੰਡਾ ਅਜੇ ਮੰਜੀ 'ਤੇ ਪਿਆ ਹੈ। ਅਸੀਂ ਬਹੁਤ ਪੈਸਾ ਲੱਗ ਚੁੱਕਾ ਸੀ, ਬਹੁਤ ਮਾੜੇ ਬੰਦੇ ਆ। ਜੋ ਦਿਨ ਦਾ ਸਾਡਾ ਕੰਮ ਰੁਕ ਗਿਆ ਹੈ, ਅਸੀਂ ਮੁੰਡੇ ਨੂੰ ਸੰਭਾਲਣੇ ਮਸਾਂ ਪਏ ਹਾਂ।
ਹੁਣ ਕਾਰਵਾਈ ਦੀ ਮੰਗ ਕਰਦੇ?
ਕਾਰਵਾਈ ਹੋਣੀ ਚਾਹੀਦੀ ਏ।
ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।